ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ mika sunam aala ਤੇ ਖੜੇ ਸੀ ਜੀ ਆਪਾਂ ਅ, ਖੜਿਆਲ। ਅਸੀਂ ਖੜੇ ਸੀ ਜੀ ਆਰਮੀ ਡੌਗ ਟ੍ਰੇਨਿੰਗ ਸਕੂਲ ਤੇ। ਬਈ ਇੱਥੇ ਅ, ਜੇ ਕਿਸੇ ਨੇ ਬਾਹਰ ਜਾਣਾ ਹੈ ਹਨਾ, ਜਾਂ ਡੌਗ ਜੇ ਕਿਸੇ ਦਾ ਕੱਟਦਾ ਵੱਢਦਾ ਹੈ ਜਾਂ ਹੋਰ ਤਰ੍ਹਾਂ ਦੀਆਂ ਕਈ ਪਰੇਸ਼ਾਨੀਆਂ ਦਾ ਤੁਹਾਨੂੰ ਸਾਹਮਣਾ ਕਰਨਾ ਪੈਂਦਾ ਹੈ, ਤਾਂ ਤੁਸੀਂ ਪਹੁੰਚੋ ਜ਼ਰੂਰ ਦੋਸਤੋ, ਇੱਥੇ ਹਰ ਤਰ੍ਹਾਂ ਦਾ ਹੱਲ ਹੈ। ਤੇ ਬਾਕੀ ਆਪਾਂ ਅੰਦਰ ਜਾ ਕੇ ਫੌਜੀ ਸਾਹਿਬ ਨਾਲ ਗੱਲ ਕਰਦੇ ਹਾਂ ਵੀ ਕੀ ਕੀ ਸਹੂਲਤਾਂ ਨੇ, ਅ, ਕੀ ਕੀ ਟ੍ਰੇਨਿੰਗ ਦਿੰਦੇ ਨੇ ਹਨਾ ਡੌਗਸ ਨੂੰ। ਤੇ ਆਜੋ ਫਿਰ ਚੱਲਦੇ ਹਾਂ ਫਿਰ, ਆਜੋ।
ਜਿਹੜਾ ਇਹ ਡੌਗ ਹੈ ਜੀ, ਅਲੀਸ਼ੀਸ਼ਨ ਬਰੀਡ ਹੈ ਜੀ ਇਹ।
ਅੱਛਾ ਜੀ।
ਦੇਖਣ ਨੂੰ ਤਾਂ ਇਹ ਦੇਸੀ ਜਿਹਾ ਲੱਗਦਾ, ਸਟਰੀਟ ਡੌਗ ਜਿਹਾ।
ਹਾਂਜੀ।
ਤੇ ਫੀਮੇਲ ਹੈ ਇਹ ਚਾਰ ਮਹੀਨਿਆਂ ਦੀ।
ਠੀਕ ਹੈ।
ਫਾਜ਼ਿਲਕਾ ਤੋਂ ਆਈ ਹੋਈ ਹੈ ਇਹ ਆਪਣੇ ਕੋਲ, ਅਬੋਹਰ ਕੋਲੋਂ, ਬਾਰਡਰ ਤੋਂ।
ਅੱਛਾ ਜੀ।
ਤੇ ਇਹਨੂੰ ਮਤਲਬ ਲੀਜ ਨਾਲ ਤੁਰਨਾ ਨਹੀਂ ਆਉਂਦਾ ਸੀ ਪਹਿਲਾਂ, ਡਰਦੀ ਬਹੁਤ ਜ਼ਿਆਦਾ ਸੀ ਇਹ, ਹਨਾ।
ਓਕੇ।
ਹੁਣ ਆਪਟੀਕਲ ਜੰਪ ਵਗੈਰਾ ਵੀ ਸਿੱਖੀ ਹੈ ਤੇ ਕਮਾਂਡ ਵੀ ਸਿੱਖੀ ਹੈ, ਤੇ ਮੈਂ ਤੁਹਾਨੂੰ ਤੋਰ ਕੇ ਵੀ ਦਿਖਾਉਣਾ, ਲੀਜ ਨਾਲ ਬਰਾਬਰ ਵੀ ਚੱਲਦੀ ਹੈ ਇਹ।
ਠੀਕ।
ਨੂਰਾ ਆ ਜਾ, ਆ ਜਾ, ਸ਼ਾਬਾਸ਼, ਜੰਪ, ਵੈਰੀ ਗੁੱਡ। ਚੱਲ ਨੂਰਾ ਜੰਪ, ਸ਼ਾਬਾਸ਼, ਆ ਜਾ। ਆ ਤੇ ਜਿਵੇਂ ਹੁਣ ਤਾਂ ਬਰਾਬਰ ਤੁਰਦੀ ਹੈ ਇਹ, ਪਹਿਲਾਂ ਡਰਦੀ ਹੁੰਦੀ ਸੀ ਤੁਰਨ ਤੋਂ। ਚੱਲ ਆ ਜਾ ਨੂਰਾ, ਆ ਜਾ, ਆ ਜਾ ਨੂਰਾ, ਬੈਠੋ ਬੈਠੋ, ਸ਼ਾਬਾਸ਼, ਬੈਠੋ, ਥੱਲੇ ਹੋ ਜਾ, ਸ਼ਾਬਾਸ਼, ਚੱਲ ਸੋ ਜਾ, ਸ਼ਾਬਾਸ਼, ਰੁਕੋ।
ਠੀਕ ਹੈ।
ਇਹਦਾ ਓਨਰ ਕਹਿੰਦਾ ਜੀ ਪੰਜਾਬੀ 'ਚ ਸਿਖਾਉਣਾ ਇਹਨੂੰ, ਤਾਂ ਕਰਕੇ ਆਪਾਂ ਪੰਜਾਬੀ 'ਚ ਸਿਖਾਇਆ ਇਹਨੂੰ।
ਅੱਛਾ ਜੀ। ਹਾਂ, ਜਿਵੇਂ ਪਹਿਲਾਂ ਆਪਾਂ ਨੂੰ ਬਥੇਰੇ ਕਮੈਂਟ ਆਏ ਸੀ ਨਾ ਵੀ ਪੰਜਾਬੀ 'ਚ ਹੋਵੇ, ਤਾਂ ਇਹ ਪੰਜਾਬੀ 'ਚ ਹੁਣ ਸਿੱਖ ਰਹੀ ਹੈ।
ਹਾਂਜੀ ਹਾਂ, ਖੜਾ ਹੋ ਜਾ, ਸ਼ਾਬ, ਹਾਂਜੀ ਬੈਠੋ। ਦੇ ਪੰਜਾਬੀ ਸਮਝਦੀ ਹੈ ਇਹ।
ਅੱਛਾ ਜੀ।
ਹੈਲੋ ਕਰ, ਸ਼ਾਬਾਸ਼, ਰੁਕੋ, ਬੈਠੋ, ਰੁਕੋ, ਇੱਥੇ ਰੁਕੋ, ਸ਼ਾਬਾਸ਼। ਰੁਕਣ ਨੂੰ ਕਹਿੰਦੇ ਸਟੇ ਵੀ ਕਰਨ ਲੱਗੀ। ਇਹਦੀ ਬਹੁਤੀ ਜ਼ਿਆਦਾ ਟ੍ਰੇਨਿੰਗ ਨਹੀਂ ਹੋਈ ਜੀ ਹਜੇ, ਸਿਰਫ ਪੰਦਰਾਂ ਕੁ ਦਿਨ ਟ੍ਰੇਨਿੰਗ ਹੋਈ ਹੈ ਇਹਦੀ ਹਜੇ।
ਠੀਕ ਹੈ। ਅੱਛਾ, ਪੰਦਰਾਂ ਕੁ ਦਿਨ ਹੀ ਹੋਈ ਹੈ ਇਹਦਾ।
ਹਾਂਜੀ ਹਾਂ, ਇੱਕ ਮਹੀਨੇ ਵਾਸਤੇ ਇਹ ਇਹ ਬੱਚਾ ਸੀ ਤੇ ਥੋੜਾ ਜਿਹਾ ਡਰਦਾ ਵੀ ਸੀ, ਇਹਦਾ ਡਰ ਨਿਕਲਿਆ ਹੌਲੀ ਹੌਲੀ ਤਾਂ, ਤੇ ਬਰਾਬਰ ਚੱਲਣ ਲੱਗ ਗਈ ਆਪਣੇ।
ਠੀਕ ਹੈ।
ਇਹ ਕਮਾਂਡ ਵੀ ਸਿੱਖ ਰਹੀ ਹੈ, ਗੱਲ ਵੀ ਮੰਨਦੀ ਹੈ, ਹਨਾ।
ਤੇ ਕਿੰਨੇ ਟਾਈਮ ਲਈ ਟ੍ਰੇਨਿੰਗ ਹੁੰਦੀ ਹੈ ਜੀ ਕੁੱਤਿਆਂ ਦੀ?
ਸ਼ਾਬਾਸ਼। ਇੱਕ ਮਹੀਨਾ ਕਰਾ ਲਓ ਜੀ, ਦੋ ਮਹੀਨੇ ਕਰਾ ਲਓ ਜੀ, ਵੱਖਰੀਆਂ ਵੱਖਰੀਆਂ, ਜਿੰਨਾ ਤੁਸੀਂ ਵੱਧ ਸਿਖਾਉਣਾ ਚਾਹੋ।
ਠੀਕ ਹੈ। ਠੀਕ ਹੈ।
ਇਹ ਜਿਹੜੇ ਹੁਣ ਇਹਨੂੰ ਕਮਾਂਡ ਸਿਖਾ ਰਹੇ ਹਾਂ, ਬੇਸਿਕ ਚੀਜ਼ਾਂ ਨੇ ਇਹ। ਇੱਕ ਮਹੀਨੇ ਦੇ ਵੀ ਘੁੰਮਣਾ ਫਿਰਨਾ, ਸ਼ੁਸ਼ੂ ਪੋਟੀ ਬਾਹਰੇ ਕਰਦੀ ਹੈ ਇਹ।
ਠੀਕ ਹੈ ਜੀ।
ਉਸ ਤੋਂ ਬਾਅਦ ਫੂਡ ਕੰਟਰੋਲ ਵੀ ਹੈ, ਜਿਵੇਂ ਖਾਣੇ ਵੱਲ ਭੱਜ ਕੇ ਵੀ ਨਹੀਂ ਪੈਂਦੀ, ਹਨਾ। ਜਿਵੇਂ ਆਪਾਂ ਖਾਣਾ ਵੀ ਰੱਖਾਂਗੇ ਇਹਦੇ ਮੂਹਰੇ, ਮੰਨ ਲਓ ਫੀਡ ਹੈ, ਬੈਠੋ ਨੂਰਾ, ਵੇਟ ਕਰੋ, ਆਪਣੇ ਹੱਥ ਚੋਂ ਨਹੀਂ ਖੋਹ ਰਹੀ ਜੀ, ਹਨਾ। ਇਹ ਫੂਡ ਕੰਟਰੋਲ ਹੈ ਜੀ, ਲਓ ਕਹੇ ਤੋਂ ਖਾਂਦੀ ਹੈ, ਹਨਾ।
ਠੀਕ ਹੈ।
ਬਾਕੀ ਸੈੱਟ, ਹੈਂਡਸ਼ੇਕ, ਡਾਊਨ ਤੇ ਸਲੀਪ, ਇਹ ਬੇਸਿਕ ਚੀਜ਼ਾਂ ਨੇ ਜੀ। ਬਾਕੀ ਤੁਹਾਨੂੰ ਆਪਾਂ ਹੋਰ ਡੌਗ ਵੀ ਦਿਖਾਉਂਦੇ ਹਾਂ।
ਠੀਕ ਹੈ। ਠੀਕ। ਆਹ ਜਿਵੇਂ ਇਹ ਡੌਗ ਹੈ ਜੀ, ਇਹ ਬੜਾ ਹਨਾ ਖਤਰਨਾਕ ਜਿਹਾ ਲੱਗਦਾ ਇਹ, ਇਹ ਕੀ ਗੱਲਬਾਤ ਹੈ?
ਨਹੀਂ, ਖਤਰਨਾਕ ਨਹੀਂ ਹੈ ਜੀ, ਇਹਦਾ ਮਤਲਬ ਬਲੈਕ ਫੇਸ ਹੈ ਬਿਲਕੁਲ ਇਹ, ਬਲੱਡ ਲਾਈਨ ਵਧੀਆ ਜੀ।
ਅੱਛਾ। ਠੀਕ ਹੈ।
ਦੋ ਕੁ ਸਾਲ ਦਾ ਇਹ ਤੇ।
ਦੋ ਸਾਲ ਦਾ।
ਹਾਂਜੀ ਹਾਂ, ਇਹ ਮਤਲਬ ਬਹੁਤ ਇੰਟੈਲੀਜੈਂਟ ਹੈ। ਕੋਈ ਕੋਈ ਡੌਗ ਬਹੁਤ ਇੰਟੈਲੀਜੈਂਟ ਹੁੰਦੇ ਨੇ, ਆਪਣੇ ਬੱਚਿਆਂ ਦੀ ਤਰ੍ਹਾਂ, ਜਿਵੇਂ ਜਲਦੀ ਜਲਦੀ ਕੈਚ ਕਰਦੇ ਨੇ ਚੀਜ਼ ਨੂੰ।
ਅੱਛਾ।
ਇਹ ਮਤਲਬ ਇਹਨੂੰ ਹਜੇ ਹਫ਼ਤਾ ਕੁ ਹੋਇਆ ਜੀ, ਹਫ਼ਤੇ ਦੇ ਵਿੱਚ ਬਹੁਤ ਇੰਪਰੂਵਮੈਂਟ ਕਰੀ ਹੈ ਇਹਨੇ।
ਠੀਕ ਹੈ।
ਓਕੇ।
ਤੇ ਉਸ ਤੋਂ ਬਾਅਦ ਇਹਦੀ ਪ੍ਰੋਬਲਮ ਸਭ ਤੋਂ ਵੱਡੀ ਕੀ ਸੀ, ਜਿਵੇਂ ਆਪਾਂ ਬਾਗ ਤੇ ਜਾਂਦੇ ਸੀ, ਇੱਕ ਤਾਂ ਖਿੱਚਦਾ ਧੂੰਦਾ ਵਾਲਾ ਸੀ ਇਹ, ਖਿੱਚੀ ਜਾਣਾ, ਥੱਲੇ ਮੂੰਹ ਮਾਰੀ ਜਾਣਾ।
ਹਾਂ। ਠੀਕ ਹੈ।
ਉਸ ਤੋਂ ਬਾਅਦ ਜਿਵੇਂ ਸਾਈਡ ਤੇ ਸਟਰੀਟ ਡੌਗ ਫਿਰਦੇ ਹੁੰਦੇ ਨੇ ਕੁੱਤੇ ਕਾਤੇ, ਉਹਨਾਂ ਨੂੰ ਵੱਢਣ ਨੂੰ ਜਾਣਾ ਤੜਾ ਤੜਾ ਕੇ।
ਹਾਂ ਹਾਂ। ਠੀਕ ਹੈ।
ਤੇ ਹੁਣ ਮਤਲਬ ਇੱਥੇ ਜਦੋਂ ਆਪਾਂ ਡੌਗ ਖੁੱਲ੍ਹੇ ਛੱਡਦੇ ਹਾਂ, ਉਹਨਾਂ ਦੇ ਵਿੱਚ ਵੀ ਛੱਡਦੇ ਹਾਂ ਇਹਨੂੰ, ਉਹਨਾਂ ਦੇ ਨਾਲ ਖੇਡਦਾ ਆਰਾਮ ਨਾਲ, ਬ ਕੁਛ ਨਹੀਂ ਕਹਿੰਦਾ।
ਕੁਛ ਨਹੀਂ ਕਹਿੰਦਾ।
ਬਾਹਰ ਹੀ ਵੀ ਜਾਂਦੇ ਆਪਾਂ ਜਦੋਂ ਸਟਰੀਟ ਡੌਗ ਜੇ ਬੈਠੇ ਹੋਣ, ਦੇਖੀ ਜਾਊਗਾ, ਵੱਢਣ ਨਹੀਂ ਜਾਂਦਾ ਉਹਨਾਂ ਨੂੰ। ਬਾਕੀ ਤੁਹਾਨੂੰ ਬਾਅਦ ਚ ਦਿਖਾ ਵੀ ਦੇਵਾਂਗੇ ਆਪਾਂ। ਬਾਕੀ ਹਾਂਜੀ, ਬਹੁਤ ਜ਼ਿਆਦਾ।
ਸੁਭਾਅ 'ਚ ਫਰਕ ਪੈ ਗਿਆ।
ਤੇ ਬਾਕੀ ਬੰਦਿਆਂ ਨੂੰ ਕੁਛ ਨਹੀਂ ਕਹਿੰਦਾ ਸੀ ਇਹ, ਸਿਰਫ ਜਿਹੜੇ ਸਟਰੀਟ ਡੌਗ ਆਮ ਕੁੱਤੇ ਫਿਰਦੇ ਹੁੰਦੇ ਨੇ ਉਹਨਾਂ ਨੂੰ ਵੱਢਣ ਨੂੰ ਜਾਂਦੇ, ਉਹਨਾਂ ਦੇ ਪਿੱਛੇ ਪੈਂਦਾ ਸੀ। ਇਹ ਖਿੱਚ ਧੂ ਬਾਹਲੀ ਕਰਦਾ ਸੀ ਵੀ ਮੰਨ ਲੈ ਫੜਿਆ ਉਹਨਾਂ ਨੂੰ ਖਿੱਚ ਕੇ ਲੈ ਜਾਂਦਾ ਸੀ।
ਹੂੰ, ਅੱਛਾ।
ਤੇ ਬਾਕੀ ਸਿੱਖਿਆ ਬਹੁਤ ਕੁਛ ਹੈ, ਤੁਹਾਨੂੰ ਕਰਕੇ ਦਿਖਾਉਂਦੇ ਆਪਾਂ।
ਠੀਕ ਹੈ।
ਐਕਟਿਵ ਵੀ ਬਹੁਤ ਹੈ। ਆ ਜਾ ਸੈਂਡੋ, ਸੈਂਡੋ, jump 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 jump, come, jump, good boy, come, Sando, come back, come back, good boy, stay, come, stay, sit, sit, good boy, chicken, chub, next time, good boy, high five ਕਰੋ, ਹਾਈ ਫਾਈਵ ਕਰੋ, very good, Sando, down, no, sit, down, ਸ਼ਾਬਾਸ਼, sleep, roll, good boy, sit, Shadow, sit, Shadow, sit, good boy. ਦੇਖੋ ਜੀ, ਮਤਲਬ ਇੱਕ ਹਫ਼ਤੇ ਦੇ ਵਿੱਚ ਕਿੰਨੀ ਇੰਪਰੂਵਮੈਂਟ ਕਰੀ ਹੈ ਇਹਨੇ।
ਹਾਂ।
ਤਕਰੀਬਨ ਕਮਾਂਡਾਂ ਵਧੀਆ ਕਰਦਾ, ਇਸ਼ਾਰੇ ਨਾਲ ਹੀ ਕਰਨ ਲੱਗ ਗਿਆ। ਕੋਈ ਆਪਾਂ ਨੂੰ ਬਹੁਤਾ ਇਹਨੂੰ ਲਾਲਚ ਨਹੀਂ ਦੇਣਾ ਪੈਂਦਾ ਖਾਣੇ ਦਾ। ਤੇ ਇਹਨੂੰ ਆਪਾਂ ਨੇ ਸਤਿ ਸ੍ਰੀ ਅਕਾਲ ਵੀ ਟਰਾਈ ਕਰੀ ਹੈ, ਉਹਦੇ ਵਿੱਚ ਵੀ ਮਤਲਬ ਇੱਕ ਹਫ਼ਤੇ 'ਚ ਇਹ ਥੋੜਾ ਥੋੜਾ ਬੈਲੈਂਸ ਬਣਾਉਣ ਲੱਗ ਗਿਆ।
ਠੀਕ ਹੈ। ਠੀਕ ਹੈ।
ਮੈਨੂੰ ਐਂ ਲੱਗਦਾ ਵੀ ਇਹ ਜ਼ਿਆਦਾ ਮੱਥਾ ਨਹੀਂ ਮਰਵਾਉਂਦਾ, ਸਤਿ ਸ੍ਰੀ ਅਕਾਲ ਇੱਕ ਜਾਂ ਡੇਢ ਮਹੀਨੇ ਦੇ ਵਿੱਚ ਪਰਫੈਕਟ ਹੋ ਜਾਊਗਾ ਇਹ। ਆਪਾਂ ਥੋੜੀ ਤੁਹਾਨੂੰ ਕਰਕੇ ਦਿਖਾ ਦਿੰਦੇ ਹਾਂ।
ਠੀਕ ਹੈ।
ਸੈਡੋ, ਸਿਟ, ਨੋ, ਸਤਿ ਸ਼੍ਰੀ ਅਕਾਲ ਕਰੋ, ਹਾਂ, ਸਤਿ ਸ਼੍ਰੀ ਅਕਾਲ ਕਰੋ, ਹਾਂ, ਸਟੇ, ਸਟੇ। ਦੇਖੋ ਜੀ, ਥੋੜਾ ਥੋੜਾ ਬੈਲੈਂਸ ਬਣਾਉਣ ਲੱਗ ਗਿਆ। ਸਟੇ, ਗੁੱਡ ਬॉय। ਥੋੜਾ ਹੀ ਸਹਾਰਾ ਦੇਣਾ ਪੈਂਦਾ ਹਜੇ ਲਈ ਦਾ। ਇੱਕ ਡੇਢ ਮਹੀਨੇ ਦੇ ਵਿੱਚ ਇਹ ਵਧੀਆ ਪਰਫੈਕਟ ਹੋ ਜਾਊਗਾ ਜੀ। ਕੋਈ ਕੋਈ ਡੌਗ ਜਲਦੀ ਬੈਲੈਂਸ ਬਣਾ ਲੈਂਦੇ ਨੇ, ਜਲਦੀ ਇੰਟੈਲੀਜੈਂਟ ਹੋ ਜਾਂਦੇ ਨੇ ਜੀ, ਕੋਈ ਕੋਈ ਥੋੜਾ ਜਿਹਾ ਟਾਈਮ ਲਾਉਂਦੇ ਨੇ।
ਠੀਕ ਹੈ। ਠੀਕ।
ਜਿਵੇਂ ਇਹ ਡੌਗ ਹੈ ਜੀ, ਇਹ ਅਗਰੈਸਿਵ ਡੌਗ ਹੈ ਜੀ।
ਅੱਛਾ ਜੀ। ਅੱਛਾ ਜੀ।
ਹਾਂ, ਤੇ ਇਹਦੇ ਘਰ ਦੇ ਜਦੋਂ ਬਾਹਰ ਲੈ ਜਾਂਦੇ ਹੁੰਦੇ, ਉਹ ਕਹਿੰਦੇ ਵੀ ਅਸੀਂ ਡਰਦੇ ਲੈ ਕੇ ਨਹੀਂ ਜਾਂਦੇ ਸੀ, ਵੀ ਵੜਦਾ ਸੀ ਇਹ।
ਠੀਕ ਹੈ।
ਹੁਣ ਇਹ 'ਚ ਮਹੀਨਾ ਕੁ ਹੋ ਗਿਆ, ਬਹੁਤ ਫਰਕ ਪਿਆ। ਇਹ ਜਿਹੜੇ ਆ ਕੁੱਤੇ ਫਿਰਦੇ ਹੁੰਦੇ ਉਹਨਾਂ ਪਿੱਛੇ ਬਹੁਤ ਪੈਂਦਾ ਸੀ।
ਠੀਕ ਹੈ।
ਹੁਣ ਸਾਨੂੰ ਬਾਹਰੇ ਖਿੱਚਤੂ ਬਹੁਤ ਜ਼ਿਆਦਾ ਕਰਦਾ ਸੀ ਜੀ, ਹਨਾ। ਤੇ ਹੁਣ ਆਪਾਂ ਇਹਨੂੰ ਬਾਹਰੇ ਵੀ ਲੈ ਕੇ ਚੱਲਾਂਗੇ, ਇੱਥੋਂ ਖੋਲਾਂਗੇ ਵੀ। ਹੁਣ ਇਹ ਖਿੱਚਤੂ ਵੀ ਨਹੀਂ ਕਰਦਾ, ਨਾਰਮਲ ਚੱਲਦਾ ਤੇ ਕੁੱਤਿਆਂ ਵੱਲ ਵੀ ਨਹੀਂ ਪੈਂਦਾ ਇਹ।
ਜਿਵੇਂ ਇੱਧਰ ਆ ਵੀ ਕੁੱਤਾ ਫਿਰਦਾ ਇੱਕ,
ਠੀਕ ਹੈ।
ਨਹੀਂ ਤਾਂ ਸੰਗਲੀ ਨਾਲ ਪਹਿਲਾਂ ਭੱਜਦਾ ਹੁੰਦਾ ਸੀ ਇਹ ਤੁੜਾਉਣ ਵਾਸਤੇ। ਇਹ ਜਿਵੇਂ ਉਹ ਸਾਹਮਣੇ ਵੀ ਕੁੱਤਾ ਫਿਰਦਾ, ਕੁਛ ਨਹੀਂ ਕਹਿੰਦਾ ਹੁਣ ਇਹ, ਦੇਖ ਲੈ ਕੁਛ ਨਹੀਂ, ਬਸ ਨਾਰਮਲ ਫਿਰਦਾ ਹੁਣ ਇਹ। ਇਹ ਨਹੀਂ ਵੀ ਪੂੰਛ ਮਾਰਦਾ ਉਹਦੇ ਨਾਲ ਖੇਡਣ ਵਾਸਤੇ ਇਹ, ਇਹ ਨਹੀਂ ਵੀ ਉਹਨੂੰ ਵੱਢਣ ਜਾ ਰਿਹਾ ਕੁਛ, ਖਿੱਚ ਧੂ ਵੀ ਨਹੀਂ, ਨਾਰਮਲ ਹੈ।
ਠੀਕ ਹੈ ਜੀ। ਅੱਛਾ ਜੀ।
ਤੇ ਇਹਦੀ ਮਹੀਨਾ ਕੁ ਟ੍ਰੇਨਿੰਗ ਹੋ ਗਈ, ਮਹੀਨਾ ਕੁ ਆਪਣੇ ਕੋਲ ਹੋਰ ਰਹੂਗਾ ਇਹ।
ਠੀਕ ਹੈ।
ਸੁਭਾਅ 'ਚ ਬਹੁਤ ਚੇਂਜਿੰਗ ਹੈ। ਤੇ ਰੌਟ ਬਿਲਰ ਹੈ ਜੀ, ਖਤਰਨਾਕ ਬਰੀਡ ਹੈ ਪੂਰੀ।
ਅੱਛਾ ਜੀ।
ਨਹੀਂ ਹੁਣ ਨੂੰ ਤਾਂ ਫਿਰ ਤੁਹਾਨੂੰ ਵੀ ਫੜ ਸਕਦਾ ਸੀ ਇਹ, ਹੈ ਨਾ।
ਠੀਕ ਹੈ ਜੀ।
ਤੇ ਬਾਕੀ ਆਹ ਦੇਖ ਲਓ ਡੌਗ ਫਿਰਦਾ ਇਹਦੇ, ਨਹੀਂ ਤਾਂ ਉਹਨੂੰ ਜਾਣਾ ਚਾਹੀਦਾ ਸੀ ਵੱਢਣ ਉਹਨੂੰ। ਪਹਿਲਾਂ ਇਹ ਬਹੁਤ ਜਾਂਦਾ ਸੀ ਇਹ ਕੁੱਤਾ, ਕਹਿੰਦੀ ਖਿੱਚ ਧੂ ਬਹੁਤ ਕਰਦਾ ਸੀ। ਹੁਣ ਤਾਂ ਨਾਰਮਲ ਸੰਗਲੀ ਫੜੀ ਹੋਈ ਆਪਣੇ ਨਾਲ, ਨਾਰਮਲ ਘੁੰਮ ਰਿਹਾ ਤੇ ਬਾਕ ਵੀ ਨਾਰਮਲ ਕਰ ਰਿਹਾ।
ਇਹ ਕਿਹੜੀ ਨਸਲ ਹੈ ਜੀ ਆਹ ਵਾਲੀ?
ਇਹ ਤਾਂ ਗੋਲਡਨ ਰਿਟਰੀਵਰ ਹੈ ਜੀ, ਦੋ ਕੁ ਸਾਲ ਦੀ ਏਜ ਹੈ ਤੇ ਇਹ ਤਾਂ ਤਕਰੀਬਨ ਸਿੱਖਿਆ ਹੋਇਆ ਜੀ, ਸਾਰੀਆਂ ਕਮਾਂਡਾਂ ਕਰਦਾ ਇਹ।
ਅੱਛਾ ਜੀ। ਠੀਕ ਹੈ। ਅੱਛਾ, ਸਾਰਾ ਕੁਝ ਸਿੱਖਿਆ ਹੋਇਆ ਇਹਦਾ।
ਹਾਂ, ਬਾਕੀ ਤੁਹਾਨੂੰ ਕਰਕੇ ਦਿਖਾ ਦਾਂਗੇ।
ਠੀਕ ਹੈ।
ਬਾਕੀ ਆਪਣੇ ਹੋਸਟਲ ਤੇ ਜੀ ਡੌਗ ਨੂੰ ਦੋ ਚਾਰ ਦਿਨ ਲਈ ਛੱਡ ਕੇ ਕੋਈ ਜਾਣਾ ਚਾਹੁੰਦਾ ਹੋਵੇ, ਹਨਾ, ਜਿਵੇਂ ਕੋਈ ਰਿਸ਼ਤੇਦਾਰੀ 'ਚ ਜਾਣਾ ਹੁੰਦਾ ਜਾਂ ਵਿਆਹ ਸ਼ਾਦੀ ਜਾਣਾ ਹੁੰਦਾ, ਘੁੰਮਣ ਫਿਰਨ ਜਾਣਾ ਹੁੰਦਾ, ਹਨਾ, ਆਪਣੇ ਕੋਲੇ ਸਾਰੀ ਸੁਵਿਧਾ, ਜਿਵੇਂ ਤੁਸੀਂ ਦਿਖਾਵਾਂਗੇ ਤੁਹਾਨੂੰ, ਏਸੀ ਵੀ ਲੱਗਿਆ ਆਪਣੇ ਕੋਲੇ, ਹਨਾ, ਏਸੀ ਕਹੋ ਤਾਂ ਏਸੀ 'ਚ ਰੱਖ ਲਾਂਗੇ ਅਗਲੇ ਦਾ ਡੌਗ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਠੀਕ ਹੈ।
ਬਾਕੀ ਜਿਵੇਂ ਆਪਣੇ ਕੋਲ ਇੱਕ ਡੌਗ ਆਇਆ ਹੋਇਆ ਜੀ, ਉਹਨਾਂ ਨੇ ਫੋਰਨ ਜਾਣਾ, ਆਪਣੇ ਕੋਲ ਉਹ ਵੀ ਡੌਗ ਦਿਖਾਵਾਂਗੇ। ਤਿੰਨ ਮਹੀਨਿਆਂ ਵਾਸਤੇ ਆਪਣੇ ਕੋਲ ਡੌਗ ਨੂੰ ਛੱਡ ਕੇ ਗਏ ਨੇ ਉਹ।
ਅੱਛਾ।
ਉਹ ਓਨਰ ਕਹਿੰਦਾ ਸੀ ਵੀ ਸਾਨੂੰ ਟੈਨਸ਼ਨ ਹੋ ਰੱਖੀ ਸੀ ਵੀ ਸਾਡਾ ਡੌਗ ਅਸੀਂ ਛੱਡੀਏ ਕਿੱਥੇ।
ਓਕੇ।
ਕੁਦਰਤੀ ਕਿਤੇ ਉਹਨਾਂ ਨੂੰ ਲਿੰਕ ਮਿਲਿਆ ਆਪਣਾ, ਆਟੋ ਦੇ ਪਿੱਛੇ ਆਪਣਾ ਪੋਸਟਰ ਲੱਗਿਆ ਹੋਇਆ ਸੀ, ਉਹਨਾਂ ਨੇ ਪੜ੍ਹਿਆ ਤੇ ਸਾਡੇ ਕੋਲੇ ਆਏ, ਕਹਿੰਦੇ ਸਾਡੀ ਬਹੁਤ ਵੱਡੀ ਟੈਨਸ਼ਨ ਦੂਰ ਹੋ ਗਈ ਵੀ ਇੱਦਾਂ ਦੇ ਹੋਰ ਬਹੁਤ ਵੀਰ ਭਾਈ ਹੋਣੇ ਹਨਾ, ਜਿਨ੍ਹਾਂ ਨੂੰ ਇਹ ਸਮੱਸਿਆ ਰਹਿੰਦੀ ਹੈ, ਉਹਨਾਂ ਨੇ ਬਾਹਰ ਜਾਣਾ ਜਾਂ ਕਿਤੇ ਜਾਣਾ, ਹੁਣ ਡੌਗ ਨੂੰ ਰੱਖ ਕੇ ਕਿੱਥੇ ਜਾਈਏ।
ਹਾਂਜੀ।
ਤਾਂ ਆਪਣੇ ਕੋਲੇ ਡੌਗ ਨੂੰ ਆਹ ਦੇਖੋ ਘੁਮਾਉਣ ਫਿਰਾਉਣ ਵਾਸਤੇ ਗਰਾਊਂਡ ਖੁੱਲ੍ਹੀ ਜਗ੍ਹਾ ਹੈ ਜੀ, ਰੱਖਣ ਵਾਸਤੇ ਏਸੀ ਲੱਗਿਆ ਜੀ, ਕੂਲਰ ਵੀ ਲੱਗਿਆ ਜੀ, ਹਨਾ। ਬਾਕੀ ਤੁਸੀਂ ਜਗ੍ਹਾ ਦੇਖ ਇਹਦੀ, ਉੱਧਰਲੇ ਪਾਸੇ ਵੀ ਗਰਾਊਂਡ ਹੈਗਾ ਘੁਮਾਉਣ ਵਾਸਤੇ ਆਪਣੇ, ਸਾਰਾ ਕੁਝ ਤੁਸੀਂ ਦੇਖਿਆ ਹੀ ਆ ਉਹ, ਹਨਾ।
ਤੇ ਦੋਸਤੋ, ਜਿਹੜਾ ਨੰਬਰ ਨੀਚੇ ਚੱਲ ਰਿਹਾ ਹੈਗਾ ਤੇ ਤੁਹਾਨੂੰ ਦੱਸ ਹੀ ਦਿੱਤਾ, ਵੀਡੀਓ ਹਰੇਕ ਦੇ ਕੰਮ ਆਉਣ ਵਾਲੀ ਹੈ।
ਤੇ
ਕਿਸੇ ਨੇ ਰਿਸ਼ਤੇਦਾਰੀ 'ਤੇ ਜਾਣਾ, ਰਿਸ਼ਤੇਦਾਰੀ 'ਚ ਜਾਣਾ ਜਾਂ ਫਿਰ ਫੋਰਨ ਵਗੈਰਾ ਜਾਣਾ, ਦੋ ਤਿੰਨ ਮਹੀਨੇ ਲਾਉਣ ਜਾਣਾ, ਤਾਂ ਤੁਸੀਂ ਬੇਝਿਜਕ ਇਸ ਨੰਬਰ 'ਤੇ ਸੰਪਰਕ ਕਰੋ, ਹੈ ਨਾ। ਤਾਂ ਤੁਹਾਨੂੰ ਉਰੇ ਹੋਸਟਲ ਦਾ ਬਹੁਤ ਵਧੀਆ ਪ੍ਰਬੰਧ, ਖਾਣਾ ਪੀਣਾ ਵੀ ਡੌਗ ਦਾ ਬਹੁਤ ਵਧੀਆ ਇਹ ਰੱਖਦੇ ਨੇ ਅਤੇ ਡੌਗ ਨੂੰ ਏ ਸੀ ਵਗੈਰਾ 'ਚ ਵੀ ਰੱਖਦੇ ਨੇ, ਹੈ ਨਾ, ਜਿਹੜੇ ਜਿਵੇਂ ਮਾਹੌਲ ਹੁੰਦਾ ਉਹੋ ਜਿਹਾ ਦਿੰਦੇ ਨੇ ਇਹ। ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅੱਜ ਕੱਲ੍ਹ ਹਰ ਇੱਕ ਘਰ ਦੇ ਅੰਦਰ ਡੌਗ ਰੱਖਿਆ ਹੋਇਆ ਹੈ ਨਾ, ਤਾਂ ਇਹ ਸਮੱਸਿਆ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ। ਅਤੇ ਹੋਰ ਜੀ, ਆਪਣਾ ਨੰਬਰ ਅਤੇ ਐਡਰੈਸ ਬੋਲ ਦਿਓ ਇੱਕ ਵਾਰ।
ਹਾਂਜੀ, ਆਪਣਾ ਨੰਬਰ ਹੈਗਾ ਜੀ ਪਚਾਨਵੇਂ ਛੇ ਚੁਰਾਨਵੇਂ ਤੇਰਾਂ ਛੇ ਸੌ ਵੀਹ, nine five six nine four one three six two zero.
ਅੱਛਾ ਜੀ।
ਬਾਕੀ ਸਕਰੀਨ 'ਤੇ ਵੀ ਨੰਬਰ ਤੁਸੀਂ ਮੈਂਸ਼ਨ ਕਰ ਦਿਓ ਜੀ।
ਠੀਕ ਹੈ ਜੀ।
ਤੇ ਬਾਕੀ ਆਪਣਾ ਪਿੰਡ ਖੜਿਆਲ ਪੈਂਦਾ ਜੀ, ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਇਹ, ਸੁਨਾਮ ਤਹਿਸੀਲ ਪੈਂਦੀ ਹੈ, ਜ਼ਿਲ੍ਹਾ ਸੰਗਰੂਰ ਪੈਂਦਾ, ਖੜਿਆਲ ਪਿੰਡ ਹੈ ਜੀ। ਮਹਿਲਾ ਸੰਗਰੂਰ ਤੋਂ ਜਿਹੜਾ ਪਾਤੜਾਂ ਨੂੰ ਰੋਡ ਜਾਂਦਾ ਜੀ, ਉੱਥੋਂ ਪੰਜ ਕਿਲੋਮੀਟਰ ਹੈ, ਸੁਨਾਮ ਤੋਂ ਛੇ ਕਿਲੋਮੀਟਰ ਪੈਂਦਾ ਜੀ।
ਠੀਕ ਹੈ ਜੀ। ਤੇ ਲਓ ਜੀ ਦੋਸਤੋ, ਫਿਰ ਵੀਡੀਓ ਸ਼ੇਅਰ ਕਰ ਦਿਓ ਜੇ ਅਗਰ ਕ- ਤੁਸੀਂ ਆਪਣਾ ਡੌਗ ਦੀ ਟ੍ਰੇਨਿੰਗ ਕਰਵਾਉਣੀ ਆ ਉਹਨੂੰ, ਹਨਾ, ਜਿਵੇਂ ਕਿਸੇ ਨੂੰ ਵੱਢਦਾ ਹੈ, ਅ, ਜਾਂ ਅ, ਭਾਂਡਿਆਂ 'ਚ ਮੂੰਹ ਪਾਉਂਦਾ ਹੈ ਜਾਂ ਹੋਰ ਕਿਸੇ ਵੀ ਤਰ੍ਹਾਂ ਦੀ ਐਕਟੀਵਿਟੀ ਤੇ ਕਿਸੇ ਵੀ ਭਾਸ਼ਾ 'ਚ ਤੁਸੀਂ ਕਰਵਾਉਣੀ ਹੈ, ਹਨਾ, ਵੀ ਇੰਗਲਿਸ਼ 'ਚ ਜਾਂ ਅ, ਪੰਜਾਬੀ 'ਚ, ਹਿੰਦੀ 'ਚ ਵੀ ਹੋ ਜੂ ਜੀ?
ਹਾਂਜੀ, ਜੋ ਭਾਸ਼ਾ ਲੈਂਗੁਏਜ ਓਨਰ ਕਹੂਗਾ ਅਸੀਂ ਉਹੀ ਸਿਖਾ ਦਾਂਗੇ ਜੀ।
ਤੁਸੀਂ ਹਾਂ, ਉਸ ਲੈਂਗੁਏਜ ਆਪਾਂ ਅ, ਉਸ ਲੈਂਗੁਏਜ 'ਚ ਅ, ਸਰ ਜੀ ਇਹ ਸਿਖਾ ਦਿੰਦੇ ਨੇ, ਡੌਗ ਨੂੰ ਪੂਰੀ ਤਰ੍ਹਾਂ ਵਧੀਆ ਐਕਟੀਵਿਟੀ ਸਿਖਾਉਂਦੇ ਨੇ। ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਬਹੁਤ।
ਬਾਕੀ ਜੀ ਕੋਈ ਵੀ ਡੌਗ ਸਮੱਸਿਆ ਕਰਦਾ ਹੋਵੇ, ਤੁਹਾਡਾ ਕੱਟਦਾ ਹੋਵੇ, ਵੱਢਦਾ ਹੋਵੇ, ਬਾਗ ਤੇ ਖਿੱਚਤੂ ਕਰਦਾ ਹੋਵੇ, ਸ਼ੂਸ਼ੂ ਪੋਟੀ ਅੰਦਰ ਕਰਦਾ ਹੋਵੇ, ਘਰ 'ਚ ਚੀਜ਼ਾਂ ਕੱਟਦਾ ਵੱਢਦਾ ਹੋਵੇ, ਕੋਈ ਵੀ ਸਮੱਸਿਆ ਕਰਦਾ ਹੋਵੇ ਜੀ, ਡੌਗ ਦੀ ਹਰ ਇੱਕ ਸਮੱਸਿਆ ਦਾ ਆਪਣੇ ਕੋਲੇ ਹੱਲ ਹੈ, ਹਰ ਇੱਕ ਤਰ੍ਹਾਂ ਦੀ ਆਪਣੇ ਕੋਲੇ ਟ੍ਰੇਨਿੰਗ ਹੈ ਜੀ। ਟਾਈਮ ਲੱਗਦਾ ਜੀ ਉਹਨਾਂ ਚੀਜ਼ਾਂ ਨੂੰ, ਕੋਈ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ, ਜਿੰਨੀ ਅਗਲਾ ਟ੍ਰੇਨਿੰਗ ਕਰਵਾਉਣਾ ਚਾਹੁੰਦਾ ਉਨੀਆਂ ਡੌਗ ਵੱਧ ਚੀਜ਼ਾਂ ਸਿੱਖਦਾ ਜੀ। ਬਾਕੀ ਜਿਹੜੀ ਬੇਸਿਕ ਟ੍ਰੇਨਿੰਗ ਆਪਣੀ ਇੱਕ ਮਹੀਨੇ 'ਚ ਡੌਗ ਸਾਰੀ ਕਵਰ ਕਰ ਜਾਂਦਾ ਜੀ ਉਹ।
ਤੇ ਤੇ ਲਓ ਜੀ ਦੋਸਤੋ, ਫਿਰ ਕਰ ਦਿਓ video share.
Jimmy stay, Jimmy get up, heel, heel Jimmy, Jimmy heel, heel, good boy, stay, sit down, sleep, roll, reverse roll, get up, reverse roll, get up, stay, salute, salute, Jimmy salute, salute, get up, sit, ਸਤਿ ਸ਼੍ਰੀ ਅਕਾਲ ਕਰੋ, ਗੁੱਡ ਬਾਏ ਜਿਮੀ।
ਅੱਛਾ ਜੀ,
ਇਹ ਡੌਗ ਹੈ ਜਿਹੜਾ, ਇਹ ਆਪਣੇ ਕੋਲੇ ਆਇਆ ਹੋਇਆ ਹੁਣ ਤਿੰਨ ਮਹੀਨਿਆਂ ਵਾਸਤੇ।
ਆ ਜਿਹੜਾ ਕਹਿ ਰਹੇ ਹੋ ਤੁਸੀਂ ਵੀ ਬਾਹਰ ਜਾਣਾ।
ਹਾਂ ਹਾਂ, ਇਹਨਾਂ ਦੇ ਓਨਰ ਨੇ ਉਹ ਸੁਨਾਮ ਤੋਂ, ਇਹਨਾਂ ਨੇ ਜਾਣਾ ਜੀ ਬਾਹਰ।
ਠੀਕ ਹੈ। ਅੱਛਾ, ਸੁਨਾਮ ਤੋਂ ਨੇ ਜਿਹੜੇ ਇਹ ਬਾਹਰ ਗਏ ਨੇ, ਉਹਨਾਂ ਦਾ ਡੌਗ ਹੈ।
ਉਹਨਾਂ ਦਾ ਡੌਗ ਹੈ ਜੀ, ਕੱਲ੍ਹ ਛੱਡ ਕੇ ਗਏ ਨੇ ਤਿੰਨ ਮਹੀਨਿਆਂ ਵਾਸਤੇ ਆਪਣੇ ਕੋਲੇ। ਉਹਨਾਂ ਦਾ ਛੇ ਮਹੀਨਿਆਂ ਦਾ ਵੀਜ਼ਾ ਲੱਗਿਆ, ਉਹ ਕਹਿੰਦੇ ਵੀ ਤਿੰਨ ਕੁ ਮਹੀਨੇ ਲਾ ਕੇ ਆਵਾਂਗੇ ਅਸੀਂ, ਤੇ ਤਿੰਨ ਮਹੀਨਿਆਂ ਵਾਸਤੇ ਆਪਣੇ ਕੋਲੇ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹੀ ਸਮੱਸਿਆ ਹੋਰ ਬਹੁਤ ਲੋਕਾਂ ਨੂੰ ਹੁੰਦੀ ਹੈ ਜੀ, ਹਰੇਕ ਥਾਂ ਬੰਦਾ ਛੱਡ ਵੀ ਨਹੀਂ ਸਕਦਾ ਜੀ।
ਹਾਂ, ਉਹ ਨਾਰਮਲੀ ਹੁੰਦੀ ਹੈ।
ਹਾਂ।
ਹਾਂ, ਤੁਸੀਂ ਅ, ਦੋਸਤੋ ਬਹੁਤ ਵੱਡੀ ਤੁਹਾਡੀ ਪ੍ਰੋਬਲਮ ਦਾ ਇਹ ਹੱਲ ਹੈ। ਤਾਂ ਤੁਸੀਂ ਅ, ਪਹੁੰਚੋ, ਹਾਂ, ਤੁਸੀਂ ਪਹੁੰਚੋ ਫਿਰ, ਹਨਾ, ਨੰਬਰ ਤੁਹਾਨੂੰ ਦਿੱਤਾ ਹੋਇਆ ਤੇ ਬਾਕੀ ਸਾਰਾ ਐਡਰੈਸ ਤੁਹਾਨੂੰ ਦੱਸ ਹੀ ਦਿੱਤਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ।